ਜੀ ਲਾਵੋ ਭੋਗ ਹਰ ਰਾਏ, ਜੀ ਲਾਵੋ ਭੋਗ ਹਰ ਰਾਏ। ਜੀ ਲਾਵੋ ਭੋਗ ਹਰ ਰਾਏ ਗੁਰੂ ਦੇ ਲੰਗਰਾਂ ਨੂੰ, ਲਾਵੋ ਭੋਗ ਹਰ ਰਾਏ ਗੁਰੂ ਦੇ ਲੰਗਰਾਂ ਨੂੰ।
ਅੰਦਰੇ ਫੜਾਇਆ।
ਅੰਦਰ ਫੜਾ ਦਿਓ ਵੀਰ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਵਿੰਦਰ, ਕੀਰਤਨ ਨਹੀਂ ਕਰਦੇ ਆਉਂਦੇ ਮੁੰਡੇ?
ਹੈ ਕਰਨਗੇ ਕਰਨਗੇ, ਉਹ ਤਾਂ ਕਰਦੇ ਨੇ ਵੀ ਚਾਰ ਪੰਜ ਘਰਾਂ 'ਚ ਜਾਣਾ ਇਹਨਾਂ ਨੇ।
ਅੱਛਾ।
ਵੀ ਉਹੀ ਜਿੰਨਾ ਕੁ ਟਾਈਮ ਬਚਦਾ ਵੀ ਕੰਮ, ਇੱਕ ਮੀਂਹ ਦਾ ਖਤਰਾ।
ਬਾਈ ਬਣ ਕੇ, ਬਾਈ ਬਣ ਕੇ।
ਹਾਂ ਹਾਂ, ਉਹ ਤਾਂ ਲਾਉਣਗੇ ਤਾਂ, ਉਹ ਤਾਂ ਲਾਉਣਗੇ ਲਾਉਣਗੇ, ਐ ਤਾਂ ਨਹੀਂ ਵੀ ਉੱਦਾਂ ਹੀ ਉਹ ਕਰਨਗੇ।
ਹੈਂ?
ਨਹੀਂ ਨਹੀਂ,
ਨਾਲ ਦੀ ਨਾਲ ਦਈ ਜਾਣੀ।
ਨਾ।
ਹਾਂ ਹਾਂ, ਅੱਗੇ ਵੀ ਚਾਰ ਜਣੇ ਦੇ ਉਹ ਕਰਨਾ।
ਕੋਈ ਹਾਂ ਆ ਵੀਰਾ ਸਾਡਾ। ਚੱਲ ਬਈ ਚੱਲ। ਵਧੀਆ ਵਧੀਆ ਵਧੀਆ। ਪ੍ਰਭਾਤ ਫੇਰੀ ਆ। ਕੀ ਹਾਲ ਆ? ਹੋਰ ਵਧੀਆ ਵਧੀਆ। ਕੀ ਹਾਲ ਆ ਵਿਕਰਮ?
ਵਧੀਆ ਵੀਰ, ਹੋਰ ਠੀਕ ਆ?
ਬੈਠੋ, ਚਲੋ ਤੁਸੀਂ ਵੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਾਈ, ਬਹਿ ਜਾਣਾ ਉਰੇ, ਬਹਿ ਜਾਣਾ, ਕੋਈ ਨਹੀਂ।
ਹੈਂ? ਹਾਂ।
ਵਾਹਿਗੁਰੂ। ਸੋ ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਤੇ ਆਪਣੇ ਸਮੂਹ ਪਰਿਵਾਰ ਵੱਲੋਂ ਸਮੂਹ ਸੰਗਤਾਂ ਨੂੰ, ਸਮੂਹ ਨਗਰ ਵਾਸੀਆਂ ਨੂੰ ਨਵਾਂ ਸਾਲ 2026 ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਪਰਮਾਤਮਾ ਦੇ ਚਰਨਾਂ ਬੇਨਤੀ ਕਰਦਾ ਕਿ 2026 ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਬਤੀਤ ਹੋਵੇ। ਬਰਕਤਾਂ ਨਾਲ ਭਰੇ ਬਖਸ਼ੇ ਮਾਲਕ ਪਰਮਾਤਮਾ, ਚੜ੍ਹਦੀ ਕਲਾ ਬਖਸ਼ੇ, ਦੇਹ ਅਰੋਗਤਾ ਬਖਸ਼ੇ, ਨਗਰ ਪੁਰੇ ਜੀਵ ਜੰਤੂ ਦਾ ਭਲਾ ਹੋਵੇ ਤੇ ਨਗਰ ਪੁਰੇ ਲੋਹ ਨਾ ਤਪ ਰਹਿਣ। ਸੋ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਤੇ ਮੇਰੇ ਸਮੂਹ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਨੂੰ, ਸਮੂਹ ਨਗਰ ਵਾਸੀਆਂ ਨੂੰ ਨਵੇਂ ਸਾਲ 2026 ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਸਾਰੀਆਂ ਸੰਗਤਾਂ ਚਰਨਾਂ ਬੇਨਤੀ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਨੇ ਨਾਲ ਨਾਲ ਗੁਰੂ ਦਾ ਜਾਪ ਕਰਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਪੁਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਸ ਸਿਆਣਪਾ ਲੱਖ ਹੋਇ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨ ਕਿਹਾ ਜਾਈ, ਹੁਕਮੀ ਹੋਵਣ ਜੀ ਹੁਕਮ ਲੇਖ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਪਾਈਐ, ਇਕ ਨਾ ਹੁਕਮੀ ਸਭ ਸੀਸ ਇਕ ਹੁਕਮ ਸਦਾ ਭਲਾਈਐ। ਹੁਕਮੀ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ, ਨਾਨਕ ਹੁਕਮੈ ਜੇ ਬੁਝੇ ਤਾਂ ਹਉਮੈ ਕਹੇ ਨ ਕੋਈ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਗਾਵੇ ਕੋ ਦਾ ਜਾਣੈ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਬਿਸਮ ਵਿਚਾਰ।
ਇੱਧਰ ਦੇਖਿਓ।
ਗਾਵੇ ਕੋ ਸਾਈ ਰਤਨ ਕੀ, ਗਾਵੇ ਕੋ ਜੀ ਲੈ ਫਿਰਦੇ।
ਕਾਸ਼।
ਗਾਵੇ ਕੋ ਜਪੈ ਦਿਸੈ ਦੂਰ, ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ।
ਵੀਰੇ।
ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ।
ਗੁਰਮੀਤ।
ਦੇਂਦਾ ਦੇ ਲੈਂਦੇ ਸਤ ਪਾਏ, ਜੁਗਾ ਜੁਗੰਤਰ ਖਾਹੀ ਖਾਹੀ।
ਇਹ ਲੈਬ ਚੱਲਦਾ ਲੈਬ।
ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਬਿਗਸੈ ਬੇਪਰਵਾਹੋ। ਸਾਚਾ ਸਾਹਿਬ ਸਾਚ ਨਾਏ ਭਾਖੈ ਕੋ ਅਪਾਰ।
ਕਰ ਦੋ ਜੀ, ਕਰ ਦੋ।
ਆਖੈ ਮੰਗੈ ਦੇ ਦੇ ਦਾਨ ਕਰੇ ਦਾਤਾਰ। ਫਿਰ ਕੇ ਅੱਗੇ ਰਖੀਐ ਜਿ ਦਿਸੈ ਦਰਬਾਰ।
ਕਰਦ ਦੇ ਦਈਏ, ਕਰਦ ਮੰਗਦਾ ਮੁੰਡਾ।
ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦਵਾਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਵਾਹਿਗੁਰੂ।
ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰ ਵੇਦੰ ਗੁਰ ਲਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹੋ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾਂ ਇਕ ਦੇ ਬੁਝਾਈ।
ਘੋੜੀ ਵਾਲੀ ਲਾਈਟ ਲਾ ਗਿਆ।
ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਗੁਰਾਂ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਮੈਂ ਕੋਈ ਨਾ ਲੰਘ ਜਾ ਤੂੰ, ਉਹਦੇ ਚ ਕੀ ਆ, ਲੰਘ ਜਾ।
ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ। ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ। ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ। ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਵਾਹਿਗੁਰੂ।
ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ।
ਪ੍ਰਭਾਤ ਫੇਰੀ ਆ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ
ਗੁਜਰੀ ਨੂੰ ਮਿਲਣ ਵਧਾਈਆਂ ਜੀ, ਪਟਨੇ ਚ ਚੰਨ ਚੜਿਆ।
ਜਨਮ ਦਿਹਾੜੇ ਦੀ।
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ ਜੀ, ਪਟਨੇ ਚ ਚੰਨ ਚੜਿਆ।
ਇਹ ਸਾਡੇ ਬਾਬਾ ਜੀ ਨੇ,
ਓ ਮੇਰੇ ਪਿਆਰੇ ਜੀ ਪਟਨੇ ਚ ਚੰਨ ਚੜਿਆ, ਮੇਰੇ ਪਿਆਰੇ ਜੀ ਪਟਨੇ ਚ ਚੰਨ ਚੜਿਆ।
ਇਹ ਸਰਦਾਰ ਸਾਹਿਬ ਨੇ। ਹਾਂ,
ਓ ਮਾਤਾ ਗੁਜਰੀ ਨੂੰ ਮਿਲਣ ਵਧਾਈਆਂ,
ਇਹ ਭੈਣ ਆ ਮੇਰੀ,
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ ਜੀ ਪਟਨੇ ਚ।
ਸਾਡੀ ਭਾਬੀ ਆ, ਹੱਸਦੀ ਆ।
ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਲੱਭਣੀ ਨਾ ਮਾਂ ਗੁਜਰੀ ਮਾਵਾਂ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਲੱਭਣੀ ਨਾ ਮੇਰੇ ਪਿਆਰੇ ਜੀ, ਲੱਭਣੀ ਨਾ ਮਾਂ ਗੁਜਰੀ, ਮੇਰੇ ਪਿਆਰੇ ਜੀ ਲੱਭਣੀ ਨਾ।
ਮੇਰੇ ਪਿਆਰੇ ਜੀ ਲੱਭਣੀ ਨਾ ਮਾਂ ਗੁਜਰੀ, ਮੇਰੇ ਪਿਆਰੇ ਜੀ ਲੱਭਣੀ ਨਾ
ਗੁਜਰੀ, ਮਾਂ ਗੁਜਰੀ, ਮੇਰੇ ਪਿਆਰੇ ਦੀ ਲੱਭਣੀ ਨਾ ਮਾਂ ਗੁਜਰੀ।
ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਆਵਾਜ਼ ਆ ਰਹੀ ਆ? ਆਵਾਜ਼। ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਉਹ ਮੇਰੇ ਪਿਆਰੇ ਜੀ ਉੱਚਾ ਹੋ ਕੇ ਮਾਣ ਨਾ ਕਰੀ, ਮੇਰੇ ਪਿਆਰੇ ਜੀ ਉੱਚਾ ਹੋ ਕੇ ਮਾਣ ਨਾ ਕਰੀ। ਉਹ ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ,
ਉੱਚਾ ਹੋ ਕੇ ਮਾਣ ਨਾ ਕਰੀ,
ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ।
ਉੱਚਾ ਹੋ ਕੇ ਮਾਣ ਨਾ ਕਰੀ।
ਚਲੋ ਸਿੰਘੋ ਰਲ ਦਰਸ਼ਨ ਕਰੀਏ, ਚਲੋ ਪਿਆਰਿਓ ਦਰਸ਼ਨ ਕਰੀਏ। ਚਲੋ ਸਿੰਘੋ ਰਲ ਦਰਸ਼ਨ ਕਰੀਏ, ਚਲੋ ਪਿਆਰਿਓ ਦਰਸ਼ਨ ਕਰੀਏ। ਗੁਰੂ ਗੋਬਿੰਦ ਸਿੰਘ ਆਏ ਪਿਆਰੇ, ਗੁਰੂ ਗੋਬਿੰਦ ਸਿੰਘ ਆਏ, ਗੁਰੂ ਗੋਬਿੰਦ ਸਿੰਘ ਆਏ ਪਿਆਰੇ, ਗੁਰੂ ਗੋਬਿੰਦ ਸਿੰਘ ਆਏ।
ਗੁਰੂ ਗੋਬਿੰਦ ਸਿੰਘ ਆਏ, ਪਿਆਰੇ ਗੁਰੂ ਗੋਬਿੰਦ ਸਿੰਘ ਆਏ।
ਬਾਜਾਂ ਵਾਲੇ ਆਏ ਮਾਣਾ ਫੇਰਾ ਵਾਲਾ ਪਹਿਨ ਕੇ, ਬਾਜਾਂ ਵਾਲੇ ਆਏ ਮਾਣਾ ਫੇਰਾ ਵਾਲਾ ਪਹਿਨ ਕੇ।
ਵਾਲੇ ਆਏ ਬਾਣਾ ਜੇਰਾਂ ਵਾਲਾ ਪਹਿਨ, ਬਾਜਾਂ ਵਾਲੇ ਆਏ ਬਾਣਾ ਜੇਰਾਂ ਵਾਲਾ ਪਹਿਨ ਕੇ, ਜੇਰਾਂ ਵਾਲਾ ਪਹਿਨ ਕੇ,
ਕਲਗੀਆਂ ਵਾਲੇ ਆਏ ਮਾਣਾ ਫੇਰਾ ਵਾਲਾ ਪਹਿਨ ਕੇ, ਕਲਗੀਆਂ ਵਾਲੇ ਆਏ ਮਾਣਾ ਫੇਰਾ ਵਾਲਾ ਪਹਿਨ ਕੇ।
ਜੇਰਾਂ ਵਾਲਾ ਪਹਿਨ ਕੇ, ਵਾਲੇ ਆਏ ਬਾਣਾ ਜੇਰਾਂ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ,
ਹੇਠ ਗੁਰਾਂ ਦੇ ਨੀਲਾ ਚੋਲਾ, ਹੇਠ ਗੁਰਾਂ ਦੇ ਨੀਲਾ ਚੋਲਾ,
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਗੁਰਾਂ ਦੇ ਨੀਲਾ ਚੋਲਾ, ਹੇਠ ਗੁਰਾਂ ਦੇ ਨੀਲਾ ਚੋਲਾ।
ਹੱਥ ਵਿੱਚ ਬਾਜ ਸਜਾਏ ਪਿਆਰੇ, ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ ਪਿਆਰੇ, ਹੱਥ ਵਿੱਚ ਬਾਜ ਸਜਾਏ।
ਹੱਥ ਵਿੱਚ ਬਾਜ ਸਜਾਏ ਪਿਆਰੇ, ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ ਪਿਆਰੇ, ਹੱਥ ਵਿੱਚ ਬਾਜ ਸਜਾਏ।
ਪਿਤਾ ਗੁਰਾਂ ਦੇ ਤੇਗ ਬਹਾਦਰ, ਗੁਰਾਂ ਦੇ ਤੇਗ ਬਹਾਦਰ,
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ। ਹੱਥ ਵਿੱਚ ਬਾਜ ਸਜਾਏ ਪਿਆਰੇ, ਹੱਥ ਵਿੱਚ ਬਾਜ ਸਜਾਏ, ਹੱਥ ਵਿੱਚ ਬਾਜ ਸਜਾਏ ਪਿਆਰੇ, ਹੱਥ ਵਿੱਚ ਬਾਜ ਸਜਾਏ। ਚਲੋ ਪਿਆਰੇ ਦਰਸ਼ਨ ਕਰੀਏ, ਚਲੋ ਸਿਵਰਾ ਦਰਸ਼ਨ ਕਰੀਏ, ਚਲੋ ਸਿਵਰਾ ਦਰਸ਼ਨ ਕਰੀਏ, ਚਲੋ ਪਿਆਰੇ ਦਰਸ਼ਨ ਕਰੀਏ।
ਲਾਈਕ ਕਰੋ, ਲਾਈਕ, ਸਬਸਕ੍ਰਾਈਬ ਵੀ ਕਰ ਦਿਓ।
ਵੇਖ ਗੁਰਾਂ ਦੇ ਨੀਲਾ ਘੋੜਾ, ਨੀਲਾ ਘੋੜਾ ਬੰਦਾ ਜੋੜਾ। ਵੇਖ ਗੁਰਾਂ ਦੇ ਨੀਲਾ ਘੋੜਾ, ਨੀਲਾ ਘੋੜਾ ਬੰਦਾ ਜੋੜਾ। ਚਲੋ ਸਿਵਰਾ ਦਰਸ਼ਨ ਕਰੀਏ, ਚਲੋ ਪਿਆਰੇ ਦਰਸ਼ਨ ਕਰੀਏ, ਚਲੋ ਪਿਆਰੇ ਦਰਸ਼ਨ ਕਰੀਏ, ਚਲੋ ਸਿਵਰਾ ਦਰਸ਼ਨ ਕਰੀਏ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ, ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ, ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸਰੋਪੇ ਲਿਆਂਦੇ।
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ ਜੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ ਜੀ, ਸਾਧੂਆਂ ਦੇ ਸੰਗ ਦੀ। ਸੁਣਿਆ ਸੀ ਸਤਿਗੁਰ ਮੇਰਾ ਡਿੱਠਾ ਨਾਲ ਅੱਖੀਆਂ ਦੇ, ਜੈਸਾ ਸੁਣਿਆ ਸੀ ਸਤਿਗੁਰ ਮੇਰਾ ਡਿੱਠਾ ਨਾਲ ਅੱਖੀਆਂ ਦੇ। ਮੇਰੇ ਪਿਆਰੇ ਜੀ ਡਿੱਠਾ ਨਾਲ ਅੱਖੀਆਂ ਦੇ, ਮੇਰੇ ਪਿਆਰੇ ਜੀ ਡਿੱਠਾ ਨਾਲ ਅੱਖੀਆਂ ਦੇ।
ਹਾਂਜੀ।
ਉਧਰ ਪਾ, ਉਧਰ ਪਾ ਪਹਿਲਾਂ।
ਉਹ ਜੈਸਾ
ਹੈ
ਦੋ ਪਾਉਣੇ ਆ, ਦੋ।
ਸੋਹਣਿਆ ਸੀ ਸਤਿਗੁਰ ਮੇਰਾ,
ਇੱਕ ਇੱਕ ਪਾ।
ਖੰਡੇ ਵਾਲੇ ਦੇ ਪਾ ਦੇ।
ਉਹ ਜੈਸਾ ਸੋਹਣਿਆ ਸੀ ਸਤਿਗੁਰ ਮੇਰਾ, ਮੇਰਾ ਤੇਰਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ, ਮੇਰਾ ਤੇਰਾ ਕਲਗੀਆਂ ਵਾਲਾ, ਜਗ ਭਾਵੇਂ ਸਾਰਾ ਰੁੱਸ ਜੇ।
ਉਹ ਮੁੰਡਾ ਬੈਠਾ ਨਾ ਜਿਹੜਾ
ਹਾਂਜੀ।
ਓ ਮੇਰੇ ਪਿਆਰੇ ਜੀ ਜਗ ਭਾਵੇਂ ਸਾਰਾ ਰੁੱਸ ਜੇ, ਮੇਰੇ ਬਾਬਾ ਜੀ ਜਗ ਭਾਵੇਂ
ਵੀਰੇ ਕੋਲ ਯਾਰ, ਜਿਹੜਾ ਬਾਬਾ ਕੀਰਤਨ ਕਰਦਾ ਹੋਵੇ,
ਵੀਰੇ ਕਹਿੰਦਾ ਚਾਹ ਪੀ ਲੈਣ ਦੇ ਪਹਿਲਾਂ।
ਸਾਰਾ ਰੁੱਸ ਜੇ।
ਹਾਂ, ਜਿਹੜਾ ਕੀਰਤਨ ਕਰਦਾ,
ਵੀਰੇ ਕਹਿੰਦਾ ਚਾਹ।
ਓ ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਜਿਹੜਾ ਕੀਰਤਨ ਕਰਦਾ ਉਹਦੇ ਪਾ ਦੇ।
ਨਹੀਂ, ਵੀਰੇ ਕਹਿੰਦਾ ਸਿੰਘ ਦੀ ਪਾਉਣਾ ਕੱਲਾ। ਕੱਲੇ ਸਿੰਘ ਦੀ ਪਾਉਣਾ, ਧੀਰੇ ਦੇ ਵੀ ਪਾਉਣਾ।
ਓ ਮੇਰਾ ਰੁੱਸੇ ਨਾ ਕਲਗੀਆਂ ਵਾਲਾ।
ਬਾਈ ਦੇ ਹੀ ਪਾ ਦੇ ਜਿਹੜਾ ਕੀਰਤਨ ਕਰਦਾ।
ਕੀਰਤਨ ਕਰਦਾ। ਠੀਕ ਆ।
ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ।
ਜਿਹਦੇ ਪਹਿਲਾਂ ਕੀਰਤਨ ਉਹਦੇ।
ਜੈ ਜੈਕਾਰ ਤੁਹਾਡੀ ਜੈ ਜੈਕਾਰ।
ਕੋਈ ਨਾ, ਚਾਹ ਪੀ ਲੈਣ ਦੇ, ਬਾਅਦ ਚ ਪਾਈ।
ਤੇਰੀ ਸ਼ੋਭਾ ਤੇਰੀ ਮਹਿਮਾ, ਤੇਰੀ ਸ਼ੋਭਾ ਤੇਰੀ ਮਹਿਮਾ, ਤੇਰੀ ਸ਼ੋਭਾ ਤੇਰੀ ਮਹਿਮਾ, ਤੇਰੀ ਸ਼ੋਭਾ ਤੇਰੀ ਮਹਿਮਾ,
ਉਹ ਨਹੀਂ, ਉਹ ਨਾ ਬਾਬਾ ਜੀ, ਉਹ ਨਹੀਂ, ਉਹ ਯਾਰ ਮੈਂ ਨਹਾਤਾ ਨਹੀਂ ਹੈਗਾ। ਕੋਈ ਨਾ, ਫੇਰ ਕੀ ਹੁੰਦਾ। ਚੰਗਾ ਬਸ ਠੀਕ ਆ, ਮੰਦਰ ਲੱਗ ਜਾਓ।
ਤੇਰੀ ਕਿਰਪਾ ਤੇਰੀ ਮਹਿਮਾ, ਤੇਰੀ ਕਿਰਪਾ ਤੇਰੀ ਮਹਿਮਾ।
ਇਹ ਕਰਿਆ ਸਾਰਾ ਕੁਝ। ਆ ਬਾਅਦ ਚ ਕਰ।
ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ। ਬੋਲੇ
ਸਤਿ ਸ੍ਰੀ ਅਕਾਲ।
ਤੇਰੀ ਕਿਰਪਾ ਤੇਰੀ ਮਹਿਮਾ, ਤੇਰੀ ਕਿਰਪਾ ਤੇਰੀ ਮਹਿਮਾ,
ਤੇਰੀ ਕਿਰਪਾ ਤੇਰੀ ਮਹਿਮਾ।
ਤੇਰੀ ਮਹਿਮਾ ਤੇਰੀ ਕਿਰਪਾ, ਤੇਰੀ ਮਹਿਮਾ ਤੇਰੀ ਕਿਰਪਾ।
ਕਹਿੰਦੇ ਤੂੰ ਪਾਏ ਫਿਰ ਪਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪ੍ਰੀਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੂੰ ਬਾਂਦਾ ਪੁੱਤ।
ਸਾਰੇ ਸੰਗਤਾਂ ਬੇਨਤੀ ਹੈ, ਅਰਦਾਸਾਂ ਸਾਨੂੰ ਕਿਰਪਾਲਤਾ ਕਰੋ ਜੀ।
ਹਾਂ ਵੀਰੇ,
ਕਿਵੇਂ ਲਾਉਣ ਲੱਗਿਆ ਦੇਖੀ ਪੁੱਠਾ।
ਮੀਂਹ ਆ ਗਿਆ।
ਉਹ ਤਾਂ ਹੀ ਡਰ ਲੱਗਦਾ।
ਹਾਂ, ਮੀਂਹ ਆ ਗਿਆ।
ਸਤਨਾਮ ਸ੍ਰੀ ਵਾਹਿਗੁਰੂ ਜੀ ਵਾਰ ਸ੍ਰੀ ਓੰਕਾਰ ਵਾਹਿਗੁਰੂ ਜੀ ਕੀ ਫਤਿਹ।
ਜੋੜਾ ਖੋਲ।
ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਦੀ ਪਾਤਸ਼ਾਹੀ ਦਸਵੀਂ। ਕਰਤਾ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਉ ਨਾਨਕ ਆਵੈ ਸਹਾਇ, ਸਭ ਸੋਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਕੋਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੇ ਸਰੂਪ ਜਗ ਦੀ ਜੋਤ ਹਾਜ਼ਰ ਹਜੂਰ, ਸਰਬ ਕਲਾ ਭਰਪੂਰ, ਸਰਬ ਸ਼ਕਤੀਮਾਨ, ਸਭ ਦੇ ਸਾਂਝੇ ਰਹਿਬਰ ਪ੍ਰਤੱਖ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਨਾਜ਼ਰ ਸੱਚੇ ਪਾਤਸ਼ਾਹ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਜੋਗਰੀ ਸੱਚੇ ਪਾਤਸ਼ਾਹ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਵਿੱਤਰ ਅਵਤਾਰ ਦਿਹਾੜੇ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਆਪ ਜੀ ਨੇ ਨਗਰ ਨਿਵਾਸੀ ਨਾਮ ਸੰਗਤਾਂ ਦੇ ਮੇਰੇ ਹੱਥ ਰੱਖਿਆ ਪੰਜ ਪ੍ਰਭਾਤ ਬਖਸ਼ਿਸ਼ ਕੀਤੀ। ਸੱਚੇ ਪਾਤਸ਼ਾਹ ਨੂੰ ਆਨ ਮਨ ਕਿਰਪਾ ਹੋਈ। ਅੱਜ ਤੀਸਰੀ ਪ੍ਰਭਾਤ ਫੇਰੀ ਦੇ ਹਾਜ਼ਰੀ ਭਰੇ ਜਾਂਦੇ ਸੱਚੇ ਪਾਤਸ਼ਾਹ ਅਵਤਾਰ ਘਰ ਦੇ ਪ੍ਰੀਤਵਾਨ ਭਾਈ ਸਰਦਾਰ ਮਹਿੰਦਰ ਸਿੰਘ ਪੁੱਤਰ ਸਰਦਾਰ ਗੁਰਮੇਲ ਸਿੰਘ ਚਹਿਲ ਸਮੂਹ ਪਰਿਵਾਰ ਵੱਲੋਂ ਪਰਿਵਾਰ ਸੰਗਤਾਂ ਦੇ ਸਵਾਗਤ ਵਾਸਤੇ ਸੱਚੇ ਪਾਤਸ਼ਾਹ ਜੀ ਗੁਰ ਪਰਿਵਾਰ ਦੀਆਂ ਮਨ ਦੀਆਂ ਮੁਰਾਦਾਂ ਭਾਵਨਾ ਪੂਰੀਆਂ ਕਰਨੀਆਂ, ਦੇਹ ਅਰੋਗਤਾ ਤੰਦਰੁਸਤੀ ਬਖਸ਼ਣਾ, ਦੇਸਾਂ ਵਿਦੇਸਾਂ ਅੰਗ ਸੰਗ ਸਹਾਇਤਾ ਨਗਰ ਸਮੇਤ ਸੁੱਖ ਵਰਤਾਉਣੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਸ੍ਰੀ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚਿੱਤ ਆਵੇ, ਧੰਨ ਗੁਰੂ ਨਾਨਕ।
ਨਾਮ ਚਿੱਤੇ ਆਵੇ ਸਤਿਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ
ਵਾਹਿਗੁਰੂ ਜੀ ਕੀ ਫਤਿਹ।
ਹੋਰ
ਬਾਈ। ਮੈਂ ਕਹਿੰਦਾ ਪਿੱਛੇ ਕਰ ਲਓ
ਫਿਰ ਰੁਕ ਜਾਓ ਹਲੇ ਹਲੇ।
ਨਹੀਂ ਨਹੀਂ ਨਹੀਂ, ਜਾਣ ਦੇ, ਤਰਪਾਲ ਰੱਖੀ ਹੈ ਨਾਲ, ਤਰਪਾਲ ਰੱਖੀ ਹੈ ਨਾਲ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਗੀ ਆ।
ਹੈ ਉਹ ਨਹੀਂ, ਹਲੇ ਲੋੜ ਹੀ ਨਹੀਂ, ਉਦਾਂ ਪਈ ਰਹਿਣ ਦੇ ਵਿੱਚ ਖਿੱਚ ਕੇ ਕਰ।
ਗੁਰੂ ਪਰਿਵਾਰ ਭਾਈ ਸਾਹਿਬ ਮਹਿੰਦਰ ਸਿੰਘ ਸਮੂਹ ਪਰਿਵਾਰ ਦਾ
ਮੈਂ ਤਾਂ ਕਹਿੰਦਾ ਇਹ ਰੁਕ ਜਾਂਦੇ ਜੇ
ਨਹੀਂ ਨਹੀਂ ਬਈ, ਟਾਈਮ ਬਹੁਤ ਖਰਾਬ ਹੋ ਜਾਣਾ ਬਾਈ।
ਸਮੂਹ ਸੰਗਤਾਂ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਆਈਆਂ ਸੰਗਤਾਂ ਦਾ ਦੇ ਬਣਾ ਦੇ ਕੇ ਸੰਗਤਾਂ ਨੇ ਹੱਲ ਕੀਤਾ।
ਅੱਗੇ 4-5 ਜਣੇ ਨੇ ਹੋਰ ਤਿਆਰੀ ਕਰੀ ਹੋਈ ਹੈ ਸਾਰਿਆਂ ਦੀ, ਜਿੱਦਾਂ ਆਪਾਂ ਕਰਿਆ ਸਾਰਿਆਂ ਦੇ ਕਰਿਆ ਐਵੇਂ।
ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ
ਹੋਰ ਬਹੁਤ ਬਹੁਤ ਧੰਨਵਾਦ ਤੁਹਾਡਾ।
ਵੀਰੇ।
ਰਾਤ ਚੌਗੁਣੀ ਤਰੱਕੀ ਬਖਸ਼ੇ, ਅੱਗੇ ਵਾਸਤੇ ਸੇਵਾ ਕਰਨ ਦਾ ਬਲ ਬਖਸ਼ੇ।
ਮਹਾਰਾਜ ਕਰਾਵੇ ਹਨਾ।
ਸਹੀ ਗੱਲ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਤਾਂ ਪਤਾ ਨਹੀਂ ਸੀ।
ਠੀਕ ਹੈ।
ਮੈਨੂੰ ਤਾਂ ਕੱਲ ਜਦੋਂ ਪਰਸੋਂ ਤੁਸੀਂ ਆਏ ਨਾ ਸਵੇਰੇ, ਠੀਕ ਹੈ ਜੀ, ਮੈਨੂੰ ਜਦੋਂ ਤੁਸੀਂ ਪਰਸੋਂ ਸਵੇਰੇ ਆਏ
ਧੰਨਵਾਦ ਤੁਹਾਡਾ।
ਹੂੰ ਹੂੰ
ਮੈਨੂੰ ਤਾਂ ਉਦੋਂ ਪਤਾ ਲੱਗਿਆ ਸੀ ਪ੍ਰਭਾਤ ਫੇਰੀਆਂ ਨੇ।
ਠੀਕ ਆ,
ਜੇ ਪਤਾ ਹੁੰਦਾ ਫਿਰ ਆਪਾਂ ਪਹਿਲਾਂ ਹੀ ਕਰਦੇ।
ਚੱਲ ਠੀਕ ਆ, ਫਿਰ ਵੀ ਜਿਹੜਾ ਟਾਈਮ ਆਉਣਾ ਹੁੰਦਾ ਉਦੋਂ ਹੀ ਆਉਂਦਾ।
ਹਾਂ ਠੀਕ ਆ ਵੀਰੇ। ਵਾਹਿਗੁਰੂ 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 ਵਾਹਿਗੁਰੂ।
ਹਾਂ ਚਾਚੀ, ਸਤਿ ਸ੍ਰੀ ਅਕਾਲ। ਉਹ ਹਾਂ, ਨਾ ਚਾਚੀ, ਢੂਹੀ ਕਰਕੇ।
ਠੀਕ ਨਹੀਂ ਹੈਗਾ ਪੂਰਾ। ਹਾਂ ਹਾਂ, ਚਲ ਕੋਈ ਨਾ ਪੁੱਤ, ਹੋ ਜਾਣਾ ਠੀਕ।
ਢੂਹੀ ਬਾਹਲੀ ਦੁਖਦੀ ਰਹਿੰਦੀ ਆ।
ਲੋਟ ਨਹੀਂ ਆਈ ਹੈ ਹਲੇ?
ਨਹੀਂ, ਠੀਕ ਨਹੀਂ ਚਾਚੀ, ਢੂਹੀ ਬਾਹਲੀ ਦੁਖਦੀ ਆ।
ਹਾਂ ਆ ਮੈਂ ਦੇਖ ਲਿਆ ਕੁੱਬਾ ਕੁੱਬਾ। ਹਾਂ, ਚਲੋ ਬਾਬਾ ਨਾਨਕ
ਹੋਰ ਠੀਕ ਆ ਬਈ?
ਹੋਰ ਮਹਿੰਦਰ? ਹੋਰ ਠੀਕ ਆ ਵੀਰੇ। ਚਲੋ ਵਧਾਈਆਂ ਨਵੇਂ ਸਾਲ ਦੀਆਂ ਵੀ, ਪ੍ਰੋਗਰਾਮ ਦੀਆਂ ਵੀ,
ਫਿਕਰ ਨਾ ਕਰਿਆ ਕਰ ਕੋਈ।
ਹਾਂ, ਤੁਹਾਨੂੰ।
ਰੱਬ ਤਰੱਕੀਆਂ ਬਖਸ਼ੇ ਯਾਰ।
ਚੰਗਾ। ਹਾਂ
ਹਾਂ ਚਾਚੀ,
ਹਾਂ
ਹਾਂ ਹਾਂ, ਤੇਰੇ ਨਾਲ ਆ ਅਸੀਂ।
ਫਿਕਰ ਤਾਂ ਕਾਹਦਾ। ਹਾਂ, ਪ੍ਰਮਾਤਮਾ ਤੇ ਭਰੋਸਾ ਆਪਾਂ ਨੂੰ।
ਹਾਂ ਹਾਂ ਹਾਂ, ਬਸ ਕੋਈ ਨਹੀਂ, ਠੀਕ ਠਾਕ ਰਹੇਗਾ।
ਹੈਂ, ਹਾਂ, ਰੱਬ ਤੇ ਭਰੋਸਾ।
ਹਾਂ ਹਾਂ।
ਹੋਰ ਫਿਕਰ, ਵਧਾਈਆਂ ਨਵੇਂ ਸਾਲ ਦੀਆਂ ਬਾਈ।
ਹਾਂ, ਠੀਕ ਆ ਬਾਈ, ਚੰਗਾ। ਤੈਨੂੰ ਵੀ ਬਾਈ।
ਹਾਂ,
ਹੋਰ ਭਰੀ ਨਹੀਂ ਅਜੇ ਹੈਂ?
ਉਹ ਭਰਾਂਗੇ ਅੱਜ।
ਅੱਛਾ, ਮੌਕਾ ਕਿਸੇ ਕਿਸੇ ਨੂੰ ਮਿਲਦਾ ਯਾਰ।
ਹੂੰ। ਆ ਸਹੀ ਗੱਲ ਆ।
ਚਲੋ
ਬੋਟੀ ਠੀਕ ਹੈ ਬੋਟੀ?
ਹਾਂ ਚਾਚੀ, ਠੀਕ ਆ।
ਚੱਲ ਸ਼ੁਕਰ ਆ।
ਹਾਂ, ਸਭ
ਚੰਗਾ ਫਿਰ ਬਾਈ।
ਚੰਗਾ।
ਠੀਕ ਆ ਬਈ।
ਮੀਂਹ ਆ ਗਿਆ ਅੱਜ ਤੇਰਾ ਬਾਬੇ ਨਾਨਕ ਦੀ।
ਹੋਰ ਬਾਬਿਆਂ ਨੇ ਮੀਂਹ ਲਿਆਤਾ। ਚੱਲ ਬਈ।
ਆਏ ਅਸੀਂ ਇੱਥੇ ਮੋੜ ਤੱਕ ਜਾਏ।
ਜਾਓ ਜਾਓ ਜਾਓ। ਮੋੜ ਦਾ ਕਿਉਂ, ਗੁਰਦੁਆਰੇ ਜਾ ਕੇ ਆਇਓ। ਨਵਾਂ ਸਾਲ ਆ ਅੱਜ। ਠੀਕ ਆ ਪ੍ਰਧਾਨ ਜੀ, ਓਕੇ।
ਬਹੁਤ ਮੁਬਾਰਕਾਂ ਵਧੀਆ, ਨਵੇਂ ਸਾਲ ਦੀਆਂ ਮੁਬਾਰਕਾਂ, ਨਵੇਂ ਸਾਲ ਦੀਆਂ।
ਤੁਹਾਨੂੰ ਵੀ ਨਵੇਂ ਸਾਲ ਦੀਆਂ ਵਧਾਈਆਂ ਜੀ।
ਉਹ ਠੀਕ ਆ ਜੀ।
ਟਰੱਕ ਬਾਹਰ ਲਾਤਾ। ਚੱਲ ਬਈ। ਹੈਂ, ਹੋਰ ਸਾਡੂ ਸਾਹਿਬ ਲੇਟ ਹੀ ਹੋ ਗਏ। ਚੱਲ ਬਈ। ਲਾ ਮੈਂ ਹੀ ਨਾ ਇਹ। ਹੂੰ।